ਘੂਸੇ ਜੰਮਣ ਤੇ ਕੰਧਾਂ ਕੰਬਣ। ਚਾਹੇ ਬੁੰਡ ਮਰਾਈ ਸੀ ਭੈਣ ਚੋਦਾ ਤੇਰੀ ਤੇਰੀ ਟੈਟੂਆਂ ਦੀ ਮਾਂ ਦੀ Sukh Ratia, Sukh Ratia ਚੱਲ ਤੇਰੀ ਭੈਣ ਦੀ ਕਲਣ ਦੀ।
बिक्कर मूसे वाले, तुम भी पीछे नहीं हट रहे हो ऐसी गंदी फोटोज और वीडियोस डालने से। ये फेक फोटोज जो बना के डाल रहे हो ना, साफ दिख रही है कि फेक फोटोज है, लेकिन एटलीस्ट किसी की ऐसे फेक गंदी फोटोज बना के ना डालो।
ਦਸ ਦਿਨ ਦੇ ਵਿੱਚ ਇਹ ਹੋਣ ਵਾਲਾ ਕਿ ਮੈਂ ਜਾ ਰਹੀ ਹਾਂ ਬੰਬੇ, ਤੇ ਜੋ ਉਹਦੇ ਨਾਲ ਹੋਣਾ ਲਾਈਫ ਦੇ ਵਿੱਚ ਉਹਦੀ, ਉਹਨੂੰ ਚਾਹੇ ਜਾਨ ਤੋਂ ਮਾਰਾਂ ਚਾਹੇ ਕੁਛ ਆ, ਲਾਈਵ ਕਰੂੰਗੀ। ਪੈਰਾਂ ਨੂੰ ਹੱਥ ਲਾਏਗਾ ਮੇਰੇ ਔਰ ਲਵਾ ਕੇ ਛੱਡੂੰਗੀ, ਸਮਝ ਆਈ ਆ?
ਜੋ ਤੂੰ ਕਰਨਾ ਕਰ ਲਾ, ਤੇਰਾ ਹੁਣ ਇੱਟ ਦਾ ਜਵਾਬ ਪੱਥਰ ਨਾਲ ਦਊਂ। ਤੇਰਾ ਮੂੰਹ ਐਸਾ ਕੁੱਟੂ ਨਾ, ਐਸਾ ਤੇਰਾ ਮੂੰਹ ਰੰਗੂ, ਤੂੰ ਯਾਦ ਕਰੇਂਗੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Sukh ratia ਅਤੇ Manjit kaur ਦਾ ਮੁੱਦਾ ਕਾਫੀ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਦੋਸਤੋ ਹੁਣ ਟਰੋਲ ਬਣਨੇ ਸ਼ੁਰੂ ਹੋ ਗਏ ਨੇ ਤਨੂ ਤੇ। ਤੇ ਇਸ ਕੁੜੀ ਦੀ ਵੀਡੀਓ Viral ਹੋ ਰਹੀ ਹੈ ਇੱਕ ਇਸ ਦੇ ਯਾਰ ਦੇ ਨਾਲ, ਜੋ ਕਿ ਕਾਫੀ ਜ਼ਿਆਦੀ Viral ਹੋ ਰਹੀ ਹੈ। ਤੇ ਦੋਸਤੋ ਕਿਹਾ ਜਾ ਰਿਹਾ ਹੈ ਕਿ Sukh ratia ਅਤੇ ਤਨੂ ਦਾ ਬ੍ਰੇਕਅਪ ਹੋ ਚੁੱਕਿਆ ਹੈ, ਜੋ ਕਿ ਦੋਸਤੋ ਬਿੱਕਰ ਮੂਸੇਵਾਲੇ ਵੱਲੋਂ ਕਾਰਾ ਕੀਤਾ ਗਿਆ ਹੈ। ਤੇ ਦੋਸਤੋ ਉਹਨਾਂ ਦਾ ਟਰੋਲ ਕਾਫੀ ਜ਼ਿਆਦਾ ਉਹ ਬਣਾ ਰਿਹਾ ਹੈ। ਅਤੇ ਦੋਸਤੋ ਕਹਿੰਦੇ ਤਨੂ ਦਾ ਨੱਕ ਦੇ ਵਿੱਚ ਦਮ ਕਰ ਦਿੱਤਾ ਇਸ ਪੇਜ ਨੇ, ਜਿਸ ਨੂੰ ਲੈ ਕੇ ਉਸ ਦਾ ਵੀ ਰਿਪਲਾਈ ਆਇਆ ਸੀ। ਤੇ Sukh ਰਤੀਏ ਦਾ ਇਸ ਦੇ ਨਾਲ ਬ੍ਰੇਕਅਪ ਹੋ ਕੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਤੇ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੇਂ-ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।